ਭਾਰਤ-ਪਾਕਿਸਤਾਨ ਵਿਚਾਲੇ ਵਿਵਾਦ ਦੇ ਤਣਾਅ ਨੂੰ ਲੈ ਕੇ ਸਰਹੱਦੀ ਪਿੰਡ ਗੁਰਦਾਸਪੁਰ ਵਿੱਚ ਡਰ ਦਾ ਮਾਹੌਲ 22 ਅਪ੍ਰੈਲ ਨੂੰ ਜੰਮੂ ਕਸ਼ਮੀਰ ਦੇ ਪਹਿਲਗਾਮ ਵਿੱਚ ਹੋਏ ਅਤਵਾਦੀ ਹਮਲੇ ਵਿੱਚ ਲਗਭਗ 26 ਮਾਸੂਮ ਲੋਕ ਮਾਰੇ ਗਏ ਜਿੰਨਾ ਤੋਂ ਬਾਅਦ ਦੇਸ਼ ਭਰ ਵਿੱਚ ਪਾਕਿਸਤਾਨ ਅਤੇ ਅਤਵਾਦੀਆਂ ਵਿਰੁੱਧ ਰੋਜ਼ਾਨਾ ਵਿਰੋਧ ਪ੍ਰਦਰਸ਼ਨ ਹੋ ਰਹੇ ਹਨ ਹਰ ਪਾਰਟੀ ਕਹਿ ਰਿਹਾ ਹੈ ਕਿ ਪਾਕਿਸਤਾਨ ਨੂੰ ਟੁਕਵਾ ਜਵਾਬ ਦੇਣਾ ਚਾਹੀਦਾ ਹੈ ਇਸ ਦੌਰਾਨ ਦੋਵੇਂ ਦੇਸ਼ਾਂ ਵਿਚਕਾਰ ਤਣਾਅ ਵੱਧਦਾ ਜਾ ਰਿਹਾ ਹੈ ਦੋਵੇਂ ਦੇਸ਼ਾਂ ਵਿਚਕਾਰ ਜੰਗ ਵਰਗਾ ਮਾਹੌਲ ਹੈ ਤੇ ਭਾਰਤ ਸਰਕਾਰ ਨੇ ਭਾਰਤ ਵਿੱਚ ਰਹਿ ਰਹੇ ਪਾਕਿਸਤਾਨੀ ਨਾਗਰਿਕਾਂ ਨੂੰ ਪਾਕਿਸਤਾਨ ਵਾਪਸ ਜਾਣ ਦੇ ਹੁਕਮ ਵੀ ਦੇ ਦਿੱਤੇ ਹਨ ਤੇ ਪਾਕਿਸਤਾਨ ਨਾਲ ਵਪਾਰ ਵੀ ਬੰਦ ਕਰ ਦਿੱਤਾ ਹੈ ਦੋਵਾਂ ਦੇਸ਼ਾਂ ਵਿਚਾਲੇ ਵੱਧਦੇ ਤਣਾਅ ਕਾਰਨ ਸਰਹਦੀ ਪਿੰਡ ਗੁਰਦਾਸਪੁਰ ਦੇ ਲੋਕਾਂ ਵਿੱਚ ਡਰ ਦਾ ਮਾਹੌਲ ਦੇਖਣ ਨੂੰ ਮਿਲਿਆ ਉਹਨਾਂ ਨੇ ਦੱਸਿਆ ਕਿ ਪਿੰਡ ਦੇ ਗੁਰਦੁਆਰਾ ਸਾਹਿਬ ਵਿੱਚ ਇਹ ਵੀ ਐਲਾਨ ਕੀਤਾ ਗਿਆ ਹੈ ਕਿ ਸਰਹਦੀ ਪਿੰਡ ਵਿੱਚ ਲੋਕ ਚੌਕਸ ਰਹਿਣ ਅਤੇ ਪਿੰਡ ਦੇ ਨੌਜਵਾਨ ਰਾਤ ਨੂੰ ਚੌਕਸ ਰਹਿਣ ਅਤੇ ਜੇਕਰ ਨੇੜੇ ਤੇੜੇ ਕਿਤੇ ਵੀ ਕੋਈ ਹਰਕਤ ਦਿਖਾਈ ਦਿੰਦੀ ਹੈ ਤਾਂ ਇਸ ਦੀ ਸੂਚਨਾ ਤੁਰੰਤ ਪੁਲਿਸ ਅਤੇ ਬੀਐਸਐਫ ਨੂੰ ਦਿੱਤੀ ਜਾਵੇ ਅਜਿਹੇ ਮਾਹੌਲ ਵਿੱਚ ਕਿਸਾਨ ਕੁਲਤਾਰ ਸਿੰਘ ਗੁਰਨਾਮ ਸਿੰਘ ਅਤੇ ਨਿਸ਼ਾਨ ਸਿੰਘ ਵੀ ਕਹਿੰਦੇ ਹਨ ਜੇਕਰ جنگ ਹੋਈ ਤਾਂ ਉਹਨਾਂ ਨੂੰ ਬਹੁਤ ਨੁਕਸਾਨ ਹੋਵੇਗਾ ਉਹ ਆਪਣੇ ਬੱਚਿਆਂ ਤੇ ਜਾਨਵਰਾਂ ਨਾਲ ਕਿੱਥੇ ਜਾਣਗੇ ਉਹਨਾਂ ਨੇ ਦੱਸਿਆ ਕਿ ਬੀਐਸਐਫ ਦੇ ਜਵਾਨ ਪਿੰਡ ਵਿੱਚ ਉਹਨਾਂ ਦਾ ਚੌਕਸ ਰਹਿਣ ਦੇ ਚੇਤਾਵਨੀ ਦੇਣ ਆਏ ਸਨ ਉਹਨਾਂ ਨੇ ਕਿਹਾ ਹੈ ਕਿ ਕੰਡਿਆਲੀ ਤਾਰ ਦੇ ਪਾਰ ਕਿਸਾਨਾਂ ਦੀਆਂ ਫਸਲਾਂ ਵਿੱਚ ਜਲਦੀ ਕਟਾਉਣ ਦੇ ਆਦੇਸ਼ ਦਿੱਤੇ ਗਏ ਹਨ ਮੈਂ ਤੇ ਪਿੰਡ ਦੇ ਲੋਕਾਂ ਨੇ ਕਿਹਾ ਹੈ ਕਿ ਦੋਵਾਂ ਦੇਸ਼ਾਂ ਵਿੱਚਕਾਰ ਜੰਗ ਨਹੀਂ ਹੋਣੀ ਚਾਹੀਦੀ ਪ੍ਰਣ ਚੌਧਰਾ ਜੀ ਮੇਰਾ ਨਾਮ ਗੁਰਤਾਰ ਸਿੰਘ ਆ ਪਿੰਡ ਸਾਡਾ ਮਤਲਬ ਕਿ ਆਪਣੇ ਜਿੱਦਾਂ ਮਾਹੌਲ ਬਣਿਆ ਆ ਪਹਿਲ ਗਾਮ ਦੇ ਵਿੱਚ ਜਿਹੜਾ ਹੋਇਆ ਕਤਲਿਆ ਉਹਦੇ ਨਾਲ ਜਿਹੜਾ ਤਣਾਅ ਚੱਲਿਆ ਦੋਵਾਂ ਦੇਸ਼ਾਂ ਵਿੱਚ ਤੇ ਬੀਐਸਐਫ ਵਾਲੇ ਜਿਹੜੇ ਆ ਉਹ ਸਾਨੂੰ ਕਹਿ ਗਏ ਆ ਕਿ ਤੁਸੀਂ ਮਤਲਬ ਕਿ ਚਿਕਨੇ ਰਹਿਣਾ ਤੇ ਪਿੰਡ ਸਾਡਾ ਮੇਰੀ ਸਾਰਾ ਤੇ ਕਰੀ ਬਣ ਸਾਰਾ ਬੀਐਸਐਫ ਦੇ ਨਾਲ ਸਾਬ ਨੂੰ ਪਾ ਕੋਈ ਵੀ ਉਹਦੀ ਗੱਲਬਾਤ ਹੁੰਦੀ ਹੈ ਤੇ ਨਾਲ ਇਹਨਾਂ ਤੇ ਵੱਡੇ ਨਾਲ ਮੋੜ ਕੇ ਚਲਾਂਗੇ ਫੈਸਲਾ ਦਿੱਤੇ ਗਿਆ ਦੇਸ਼ ਹਾਂਜੀ ਹਾਂਜੀ ਮਲੇ ਕਿ ਕੱਲ੍ਹ ਕਿਹਾ ਸੀ ਉਹਨਾਂ ਦੇ ਪਿਆ ਸਫਲ ਅਧਿਕਾਰੀਆਂ ਨੇ ਕਿ ਜਿਹੜੀ ਫਸਲ ਆ ਤਾਰੋਂ ਪਾਰ ਤੈਨੂੰ ਇੱਕ ਦੋ ਜਣੇ ਵਿੱਚ ਸਮੇਟ ਲੋ ਤੇ ਕੱਲ ਉਸ ਤੋਂ ਬਾਅਦ ਜਿਹੜੇ ਆ ਜਿਹੜੇ ਗੇੜ ਜਿਹੜੇ ਉਹ ਸੀਲ ਕੀਤਾ ਜਾਣਗੇ ਤੇ ਪਤਾ ਨਹੀਂ ਕੋਈ ਵੀ ਅਨਸਖਾਮੀ ਘਟਨਾ ਰਾਂ ਹੋਵੇ ਤੇ ਅਸੀਂ ਤਾਂ ਕਹਿਣਾ ਹੈ ਕਿ ਉਹਦੀ ਘਟਨਾ ਨਾ ਹੋਵੇ ਜਿਹਦੇ ਨਾਲ ਵੀ ਦੋਵਾਂ ਦੇਸ਼ਾਂ ਦਾ ਨੁਕਸਾਨ ਹੋਵੇ ਤੇ ਜਿਹੜਾ ਘਟਾਰਾ ਪਿੰਡ ਦੇ ਵਿੱਚ ਸਹਿਮਤਾ ਨਾਲ ਤੇ ਹੈ ਹੀ ਜਾਂ ਨਹੀਂ ਇੱਕ ਦੋ ਵਾਰੀ ਜੰਗਾ ਪਹਿਲਾਂ ਵੀ ਹੋਈਆਂ ਤੇ ਇਹ ਤਾਂ ਕਹਿਣਾ ਕਿ ਨਾ ਹੋਏ ਉਹ ਜਿਹਾ ਮਾਹੌਲ ਨਾ ਬਣੇ ਤਰਾਪੁਰ ਜਿਹੜਾ ਉਹ ਨਾ ਬਣੇ ਮਾਹੌਲ ਤੇ ਠੀਕ ਠਾਕ ਰਹੇ ਕਿੰਨਾ ਕ ਨੁਕਸਾਨ ਨੁਕਸਾਨ ਜੀ ਬਹੁਤ ਜ਼ਿਆਦਾ ਹੁੰਦਾ ਹੁਣ ਤੇ ਤੁਹਾਨੂੰ ਪਤਾ ਜੀ ਅੱਜ ਕੱਲ੍ਹ ਦੀਆਂ ਤਕਨੀਕ ਨਵੀਂ ਆ ਗਈ ਆ ਤੇ ਓਬਵੀਅਸਲੀ ਮਹਲੇ ਹੋਈ ਜਾਂਦਾ ਨੁਕਸਾਨ ਜ਼ਿਆਦਾ ਹੁੰਦਾ ਕਾਫੀ ਹੁੰਦਾ ਹਾਂਜੀ ਹਾਂਜੀ ਇਹ ਜੇ ਤਾਂ ਮਹਲੇ ਤਕਰੀਬਨ ਸਾਰੇ ਕੋਲੀ ਨਾ ਪਿੰਡਾਂ ਦੇ ਵਿੱਚ ਹੀ ਆ ਡੰਗਰ ਡੰਗਰ ਪਰ ਲੈ ਕੇ ਵੀ ਕਿੱਥੇ ਜਾਵਾਂਗੇ ਮੇਰਾ ਪਿੰਡ ਚਾਉਂਦਰਾ ਜੀ ਮੈਂ ਗੁਰਨਾਮ ਸਿੰਘ ਬੋਲਦਾ ਕੀ ਗੱਲਬਤ ਹੋਈ ਆ ਜੀ ਪਿੰਡ ਦੇ ਵਿੱਚ ਇਹ ਬਾਬੇ ਨੇ ਅਲਾਸਮੈਂਟ ਕੀਤੀ ਆ ਪਿਛਕੰਨੇ ਹੋ ਕੇ ਰਹਿਣਾ ਜਿਹੜਾ ਪਹਿਲ ਬੰਨ ਦੇ ਕਰਕੇ ਰਹਿ ਗਾਉਂ ਦੇ ਕਰਕੇ ਜਿਹੜਾ ਵੀ ਇਹ ਮੋਟ ਪੀੜ ਹੋਣ ਦਾ ਖਤਰਾ ਜੀ ਕਿੰਨਾ ਕੁ ਡਰ ਬਣਿਆ ਪਿਆ ਪਿੰਡ ਦੇ ਸੰਧ ਮੋੜਾ ਜੀ ਮੌਲ ਤੇ ਇੱਥੇ ਬੰਨਦੇ ਰਹਿੰਦੇ ਨੇ ਜੀ ਹੁਣ ਲੜਾਈਆਂ ਜੰਗਾਂ ਦੇਖੀ ਦੀਆਂ 65 ਚ ਵੀ ਹੋਈ 71 ਚ ਵੀ ਹੋਈ ਤੇ ਬਾਰਡਰ ਦੇ ਲੋਕਾਂ ਨੂੰ ਡਰ ਤੇ ਹੁੰਦਾ ਹੀ ਆ ਪਿਛਲੇ ਲੜਾਈਆਂ ਵਿੱਚ ਕੋਈ ਨੁਕਸਾਨ ਹੋਇਆ ਜੇ ਪਿੰਡ ਦਾ ਕੋਈ ਗਏ ਹੀ ਛੱਡ ਕੇ ਪਿੰਡ ਪਿੰਡ ਛੱਡ ਕੇ ਤੇ ਜਾਂਦੇ ਹੀ ਆ ਜੀ ਫਿਰ ਸਮਾਨ ਦੀ ਵੀ ਟੁੱਟ ਭੱਜ ਹੁੰਦੀ ਆ ਉਸਤਾਨ ਤੇ ਹੁੰਦਾ ਹੀ ਆ ਫਿਰ ਖੇਤੀਬਾੜੀ ਦਾ ਹੀ ਬਰਬਾਦੀ ਹੁੰਦੀ ਆ ਦੁਪਹਿਰ ਦੀ ਹੂੰ ਕੀ ਅਪੀਲ ਕਰਨਾ ਚਾਹੋ ਤੁਸੀਂ ਸਰਕਾਰ ਨੂੰ ਅਸੀਂ ਹੱਥ ਜੋੜ ਕੇ ਉਹ ਬੇਨਤੀ ਕਰਨੀ ਆ ਕਿ ਇਹ ਸ਼ਾਂਤ ਮਾਹੌਲ ਹੋ ਜਾਏ ਤੇ ਠੀਕ ਹੈ ਜੀ ਡੰਗਰ ਬੱਚੇ ਦਾ ਨੁਕਸਾਨ ਹੁੰਦਾ ਪਤਾ ਡੰਗਰਾਂ ਦਾ ਵੀ ਹੁੰਦਾ ਜੀਆਂ ਦਾ ਵੀ ਹੋਂ ਦਾ ਖਤਰਾ ਹੀ ਆ ਜੀ ਕੱਤਰ ਦੇ ਵਿੱਚ ਜਿੱਦਾਂ ਜਾਂਦੇ ਜਾਂਦੇ ਉਹ ਲਾਗੇ ਬੰਬ ਪਿਆ ਆ ਹੀ ਤੇ ਉਹ ਲੜਕੀ ਇੱਕ ਬੜੀ ਮੁਸ਼ਕਲ ਬਜਾਈ ਸੀ ਉਦੋਂ ਬੀਐਸਐਫ ਦਾ ਜਵਾਨ ਇੱਕ ਬੜੀ ਮੁਸ਼ਕਲ ਬਜਾਈ ਸੀ ਮੋਰਚੇ ਦੇ ਉੱਤੇ ਬੰਬ ਡੇ ਗਿਆ ਤਾਰਾਂ ਦੇ ਪਹਿਲਾਂ ਤੇ ਹੀ ਛੋਟੇ ਬੱਚੇ ਤੇ ਸਿਆਣੇ ਬਜ਼ੁਰਗ ਕੱਡੇ ਸੀ ਤੇ ਜਿਹੜੇ ਨੌਜਵਾਨ ਹੀ ਉੱਥੇ ਰਹੇ ਤੇ ਜਦੋਂ ਬੰਬ ਆਇਆ ਨਾ ਬੀਐਸਐਫ ਤੇ ਕੈਂਪ 'ਚ ਆਏ ਤੇ ਚੌਂਦਰਾ ਪਿੰਡ ਤੇ ਆਏ ਤੇ ਫਿਰ ਜਿਹੜੇ ਵੱਡੇ ਸੀ ਉਹ ਵੀ ਦੌੜ ਕੇ ਤੇ ਫਿਰ ਪਿੱਛੇ ਦੇ ਨਾਲ ਆਪਣੀਆਂ ਜਾਨਾਂ ਦੇ ਬਚਾਉਣੀਆਂ ਸੀ ਹੁਣ ਵੀ ਕੋਈ ਚਾਰੀ ਤੁਰੀ ਕੀਤੀ ਜਾ ਰਹੀ ਦੋ ਪਿੰਡ ਵਿੱਚ ਇਹਦਾ ਕਿਹਾ ਉਹ ਅੱਗੇ ਹੁਣ ਇਚਕੰਨੇ ਹੋ ਗਏ ਹਨਾ ਜੀ ਜੋ ਸਿਹਰੀ ਦੇ ਵਿੱਚ ਹੀ ਆ ਦੇਖੋ ਹੁਣ ਕੀ ਬੰਦਦਾ ਕੀ ਨਹੀਂ ਬਾਰਡਰ ਤੇ ਬਿਲਕੁਲ ਪਿੰਡ 'ਚ ਬੀਐਸਐਫ ਵਾਲੇ ਹਾਂਜੀ 24 ਘੰਟੇ ਪਹਿਰਾ ਚੱਲਦਾ ਜੀ ਬੀਐਸਐਫ ਹਾਂਜੀ ਪਿੰਡ 'ਚ ਵੀ ਆਏ ਨੇ ਪਿੰਡ ਜਿਹੜੀ ਬਾਰ ਬਾਰ ਹੀ ਫਿਰਦੇ ਰਹਿੰਦੇ ਆ ਜੀ ਬਾਰਡਰ ਤੇ ਵੀ ਅਸੀਂ ਉਹਨਾਂ ਦੇ ਨਾਲ ਆ ਜੀ ਜਿੱਦਾਂ ਕਹਿਣਗੇ ਉਦਾਂ ਹੀ ਮੋੜੇ ਨਾਲ ਮੋੜਾ ਜੋੜ ਕੇ ਤਿਆਰ ਆ ਜੀ ਉਹਨਾਂ ਕਿਹਾ ਜੀ ਇੱਕ ਦੋ ਦਿਨ ਚ ਆਪਣੀ ਫਸਲ ਜਿਹੜੀ ਆ ਉਹ ਤਰੋਂ-ਪਰੋਂ ਕਟਵਾ ਲਓ ਜੀ ਹਾਂਜੀ ਮੇਰਾ ਪਿੰਡ ਸਲਾਚ ਆ ਬਾਰਡਰ ਤੇ ਰਹਿਣ ਵਾਲੇ ਆ ਅਸੀਂ ਤੇ ਲਾਉਸਮੈਂਟ ਇਹ ਕੀਤੀ ਗਈ ਆ ਕਿ ਜਿਹੜਾ ਲੜਾਈ ਦਾ ਮੌਲ ਬਣਿਆ ਤੇ ਲੋਕਾਂ ਨੂੰ ਸੂਚਿਤ ਕੀਤਾ ਗਿਆ ਕਿ ਰਾਤ ਨੂੰ ਨੌਜਵਾਨ ਜਿਹੜੇ ਆ ਉਹ ਚਕੰਨੇ ਹੋ ਕੇ ਰਹਿਣ ਕਿਉਂਕਿ ਜੇ ਕੋਈ ਹਰਕਤ ਮਾਰੀ ਲੱਭਦੀ ਆ ਤੇ ਬੀਐਸਰ ਨੂੰ ਰਿਪੋਰਟ ਦਿੱਤੀ ਜਾਏ ਥਾਣੇ ਰਿਪੋਰਟ ਦਿੱਤੀ ਜਾਏ ਤੇ ਜੜੀਆਂ ਬੀਐਸਰ ਨੇ ਸਾਨੂੰ ਕੱਲ ਕਿਹਾ ਕਿ ਤਾਰੋਂ ਪਾਰ ਜਿਹੜੀ ਫਸਲ ਆ ਛੇਤੀ ਤੋਂ ਛੇਤੀ ਜੜੀ ਆ ਉਹ ਕੱਟ ਲੋ ਕਿਉਂਕਿ ਪਤਾ ਨਹੀਂ ਹੁੰਦਾ ਗੇੜ ਬੰਦ ਹੋ ਜਾਏ ਤੁਹਾਡੀ ਫਸਲ ਜੀ ਆ ਬਰਬਾਦ ਹੋ ਜਾਏ ਇਹ ਕੱਲ ਦੱਸਿਆ ਗਿਆ ਤੇ ਲੜਾਈ ਜਿਹੜੀ ਉਹ ਨਹੀਂ ਲੱਗਣੀ ਚਾਹੀਦੀ ਇਹ ਸਾਡੀ ਮੰਗ ਆ ਕਿ ਦੋਨਾਂ ਮੁਲਕਾਂ ਨੂੰ ਬੈਠ ਕੇ ਜਿਹੜੀ ਉਹ ਗੱਲ ਕਰਨੀ ਚਾਹੀਦੀ ਆ ਕਿਉਂਕਿ ਬਾਰਡਰ ਦੇ ਲੋਕਾਂ ਨੂੰ ਜਿਹੜੀਆਂ ਲੜਾਈਆਂ ਦੇਖੀਆਂ ਨੇ ਉਹਨਾਂ ਦਾ ਰਹਿੰਦਾ ਕੱਖ ਨਹੀਂ ਕਿਉਂਕਿ ਜਦੋਂ ਰਿਸ਼ਤੇਦਾਰਾਂ ਦੇ ਜਾਇਦਾ ਤੇ ਰਿਸ਼ਤੇ ਦਾ ਸਾਰਾ ਬਸਲਾ ਲੈ ਕੇ ਚੱਲ ਜੀਦਾ ਜੋ ਪੇਟੀ ਪੱਟੀ ਸਮਾਨ ਕਰਦਾ ਲੈ ਕੇ ਚੱਲ ਜੀਦਾ ਤਾਂ ਸਾਨੂੰ ਕੁਝ ਨਹੀਂ ਵੱਜਦਾ ਸਾਡਾ ਨੁਕਸਾਨ ਬਹੁਤ ਹੁੰਦਾ ਦੂਜੀ ਗੱਲ ਇਹ ਸਰਕਾਰਾਂ ਜਿਹੜੀਆਂ ਸਰਕਾਰ ਕੋਈ ਵੀ ਬਣਦੀ ਹੈ ਉਹ ਕਹਿ ਦਿੰਦੀ ਆ ਵੀ ਬਾਰਡਰ ਦੀਆਂ ਨਹੀਂ ਆ ਸਹੂਲਤਾਂ ਪੇਦੀਆਂ ਪਰ ਸਾਡੇ ਤੱਕ ਕੋਈ ਨਹੀਂ ਪਹੁੰਚਦੀ ਬੜੀ ਹੈਰਾਨਕੀ ਦੀ ਗੱਲ ਆ ਤੇ ਕਹਿ ਦਿੰਦੇ ਆ ਵੀ ਬਾਰਡਰ ਵਾਲਿਆਂ ਨੂੰ ਸਹੂਲਤਾਂ ਐਨਾ ਫੰਡ ਕੱਢਿਆ ਗਿਆ ਪਰ ਅਜੇ ਤੱਕ ਕੋਈ ਸਾਨੂੰ ਸਹੂਲਤ ਨਹੀਂ ਮਿਲੀ ਦੂਜੀ ਤਰੋਂ ਪਾਰ ਸਾਨੂੰ ਕੋਈ ਫਸਲ ਉੱਚੀ ਨਹੀਂ ਵਿਜਣਦੀ ਤੇ ਜੇ ਅਸੀਂ ਕਾਣ ਕੇ ਵਿਜਣੇ ਆ ਮੁਰਕੇ ਜਿਹਾ ਨੂੰ ਮਾਰਜਾ ਦਿੰਦੇ ਆ ਤੇ ਮਾਜੇ ਦਾ ਵੀ ਰੌਲਾ ਪਾਉਂਦੇ ਆ ਤੇ ਉਹ ਡਰਾਮਾ ਹੀ ਖੇੜਦੇ ਆ ਅਜੇ ਤੱਕ ਮਾ ਜਿਹੜਾ ਸਾਨੂੰ ਨਹੀਂ ਦਿੱਤਾ ਗਿਆ ਜੰਗ ਨਹੀਂ ਹੋਣੀ ਚਾਹੀਦੀ ਕਿਉਂਕਿ ਜੰਗ ਬਹੁਤ